ਕੀ ਨਾਂ ਕੀ ਹੈ ਤੁਹਾਡਾ?
ਕਮਲ ਜੀ ਨਾਮ।
ਕਮਲ, ਕੀ ਕਾਰਨ ਕਿਉਂ ਇਹ ਤੂੰ ਜਿਹੜਾ ਇਹ ਵਾਰਦਾਤ ਕੀਤੀ ਗਈ ਹੈ, ਬੜਵਾ ਹੋਇਆ?
ਹਾਂਜੀ।
ਹੈ?
ਹਾਂਜੀ।
ਕੀ ਕਾਰਨ ਕੀ, ਕਿਉਂ ਫੋਨ ਦੀ ਨੌਬਤ ਕੀ ਆਈ ਹੈ?
ਜੀ, ਨਸ਼ੇ ਤੋਂ।
ਨਸ਼ਾ ਪੱਤਾ ਤਾਂ ਤੇ ਕੀ ਕਿੱਥੋਂ, ਕਿਹੜਾ ਪਿੰਡ ਕਿਹੜਾ ਤੇਰਾ?
ਟੱਲੀ ਹੈ ਜੀ।
ਹਲੇ ਤੇ ਤੇਰੇ ਫਾਦਰ ਸਾਹਿਬ ਦਾ ਕੀ ਨਾਮ ਹੈ, ਉਹ ਕੀ ਕਰਦੇ ਆ?
ਜੀ, ਪੁਲਿਸ ਹੈ ਜੀ।
ਪੰਜਾਬ ਪੁਲਿਸ ਦੇ ਵਿੱਚ। ਕੀ ਲੱਗਦਾ ਨਹੀਂ ਕਿ ਅੱਜ ਉਹਨਾਂ ਨੂੰ ਸ਼ਰਮਸਾਰ ਹੋਣਾ ਪਏਗਾ ਮਾਂ ਬਾਪ ਨੂੰ?
ਜੀ।
ਹੈ?
ਹਾਂਜੀ।
ਕੋਈ ਜ਼ਮੀਨ ਜਾਇਦਾਦ ਨਹੀਂ ਜਾਇਦਾਦ ਨਹੀਂ ਹੈਗੀ?
ਹੈਗੀ ਹੈ ਜੀ।
ਕਿੰਨੀ ਕੁ ਹੈਗੀ ਹੈ?
ਹੈਗੀ ਹੈ ਜੀ ਤਿੰਨ।
ਹੈਂ?
ਤਿੰਨ ਕਿੱਲੇ।
ਤਿੰਨ ਕਿੱਲੇ ਜ਼ਮੀਨ ਜਾਇਦਾਦ ਵੀ ਹੈਗੀ ਹੈ। ਅੱਗੇ ਵੀ ਕੋਈ ਵਾਰਦਾਤ ਕੀਤੀ ਹੈ?
ਨਹੀਂ ਜੀ।
ਤਾਂ ਕਿ ਨਸ਼ੇ ਦਾ ਪੈਸੇ ਫਿਰ ਕਿੱਥੋਂ ਪੂਰਤੀ ਕਰਦੇ ਰਹੇ?
ਤੁਰਾਂ ਜੀ।
ਘਰੋਂ ਪੂਰਤੀ ਕਰਦੇ, ਹੁਣ ਸ਼ਰਮ ਆ ਰਹੀ ਹੈ। ਵੀਰੇ, ਕੀ ਘਟਨਾ ਵਾਪਰੀ ਹੈ ਸਾਰੀ?
ਵੀਰ ਜੀ, ਮੇਰਾ ਨਾਮ ਭਜਨ ਸਿੰਘ, ਪਿੰਡ ਕਾਮਲ ਵਾਲਾ ਮੁੱਠਿਆਂ ਵਾਲਾ, ਤੇ ਮੈਂ ਤੇ ਮੇਰੇ ਘਰ ਦੀ ਅਸੀਂ ਦੋਵੇਂ ਜੀ ਫਿਰੋਜ਼ਪੁਰ ਨੂੰ ਜਾ ਰਹੇ ਸੀ। ਅਵਾਕਾ ਮੋੜ ਜਿੱਥੇ ਡਿਸਪੈਂਸਰੀ ਆ, ਛੋਟਾ ਹਸਪਤਾਲ ਆ, ਇਹ ਚੋਰ ਆਇਆ ਤੇ ਇਹਨੇ ਮਗਰੋਂ ਸਾਡੇ ਨਾਲ ਮੋਟਰਸਾਈਕਲ ਲਾ ਕੇ ਤੇ ਮੇਰਾ ਬ- ਬੜ- ਬੜੂਆ ਖਿੱਚ ਕੇ ਤੇ ਭਜਾ ਲਿਆ ਵਾ। ਇਹ ਮਗਰ ਵੀਰ ਗੱਡੀ ਤੇ ਆਉਣ ਡੇ ਸੀ, ਸਾਡਾ ਇੱਕ ਮੇਰਾ ਭਤੀਜਾ ਸੀ ਮੁੰਡਾ ਬਸਤੀ ਰਾਮ ਲਾਲ ਤੋਂ, ਉਹਨਾਂ ਨੇ ਮੈਨੂੰ ਹੱਥ ਕੀਤਾ, ਮੈਂ ਉਹਨਾਂ ਮਗਰ ਇਹਨੇ ਫਿਰ ਭੇਡੀਆਂ ਥਾਣੀ ਤੇ ਜਿੱਥੇ ਕੀਮਾ ਦੇ ਘਰ ਜਾ ਕੇ ਮਗਰ ਇਹਨੂੰ ਫੜਿਆ ਵਾ ਤੇ ਇਹ ਅੱਗੋਂ ਗਾਲਾਂ ਗੰਦੀਆਂ ਸਾਨੂੰ ਕੱਢਦਾ ਰਿਹਾ ਵਾ ਵੀ ਮੇਰਾ ਆਹ ਫੜ ਲਓ, ਮੇਰਾ ਉਹ ਕਰ ਲਓ, ਐ ਕਰ ਲਓ। ਤੇ ਵੇਖੋ ਕਿੱਡੀ ਦਿਨ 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 ਦਿਹਾੜ ਦੇ ਗੈਂਗਸਟਰ ਬਣੇ ਫਿਰਦੇ ਆ ਇਹ।
ਚੋਰੀ ਕਰਨ ਤੋਂ ਬਾਅਦ ਹੀ ਗਾਲਾਂ ਕੱਢਦਾ ਰਹਿਣਾ?
ਬਹੁਤ ਜ਼ਿਆਦਾ ਜੀ, ਦੂਰ ਤੱਕ ਸਾਨੂੰ ਐਂ ਕਰਦਾ। ਮੇਰੇ ਘਰ ਦੀ ਨੌਜਵਾਨ ਮਗਰ ਬੈਠੀ ਆ, ਉਹਨੂੰ ਵੀ ਸੁੱਟਦੇ ਲੱਗਾ, ਮੈਂ ਉਹਨੂੰ ਸੰਭਲਿਆ। ਅਸੀਂ ਤਾਂ ਆਪ ਸਾਡੇ ਦੋ ਦੇ ਉੱਤੋਂ ਨਹੀਂ ਭਾਵੇਂ ਗੱਡੀ ਮਗਰੋਂ ਲੰਘ ਜਾਂਦੀ। ਤੇ ਆਹ ਹਾਲਾਤ ਬਣੇ ਬੈਠੇ ਨੇ ਪੰਜਾਬ ਦੇ। ਆ ਵੇਖੋ ਵੀ ਆਮ ਆਦਮੀ ਪਾਰਟੀ ਦਾ ਕੀ ਮਾਹੌਲ ਬਣ ਡਿਆ ਵਾ। ਦਿਨ ਦਿਨ ਦੀ ਗੈਂਗਸਟਰ ਤੁਰੇ ਫਿਰਦੇ ਸੜਕਾਂ ਤੇ। ਪਿਓ ਇਹਦਾ ਪੁਲਿਸ ਦੇ ਵਿੱਚ ਨੌਕਰੀ ਕਰਦਾ ਵਾ, ਦਸ ਕਿੱਲੇ ਜ਼ਮੀਨ ਇਹਦਾ ਪਿੰਡ ਦੱਸਣ ਦੇ ਟੱਲੀ ਆ।
ਅੱਛਾ, ਪਿਓ ਦਾ ਪੁਲਿਸ ਹੈ?
ਪੁਲਿਸ ਦੇ ਵਿੱਚ ਆ ਜੀ, ਦਸ ਕਿੱਲੇ ਜ਼ਮੀਨ ਵੀ ਇਹਨਾਂ ਕੋਲੇ ਦੱਸਦੇ, ਟੱਲੀ ਇਹਨਾਂ ਦਾ, ਟੱਲੀ ਸੈਦਾ ਸਾਹੂ ਇਹਨਾਂ ਦਾ ਪਿੰਡ ਆ।
ਚਾਰ ਦਿਨ ਹੋ ਗਏ ਆ।
ਸਾਨੂੰ ਇਸ ਤਰ੍ਹਾਂ ਪਤਾ ਲੱਗਾ ਜੀ, ਅਸੀਂ ਇੱਥੋਂ ਗੱਡੀ ਤੋਂ ਦੋ ਬੰਦੇ ਮੱਲਾਂ ਨੂੰ ਚੱਲੇ ਸੀ। ਸਾਡੇ ਅੱਖੀਂ ਵੇਖਦੇ ਸਾਹਮਣੇ ਇਹਨੇ ਬਟਵਾ ਖਿੱਚਿਆ। ਜਦੋਂ ਅਸੀਂ ਉੱਥੋਂ ਗੱਡੀ ਫਿਰ ਘੁਮਾ ਕੇ ਵਾਪਸ ਮੋੜੀ। ਇਹਨੇ ਮੋਟਰਸਾਈਕਲ ਭਜਾ ਲਿਆ ਇੱਥੋਂ ਸੜਕ ਤੋਂ ਤੇ ਇਹਨੇ ਮੋੜਤਾ ਉੱਥੋਂ ਭੇਟੀਆਂ ਨੂੰ। ਅਸੀਂ ਭੇਟੀਆਂ ਨੂੰ ਗੱਡੀ ਮਗਰ ਲਾਈ ਏ, ਡੱਕਦੇ ਅਸੀਂ ਤੈਨੂੰ ਛੱਡਣਾ ਨਹੀਂ ਤੇ ਡੱਕਦੇ। ਇਹਨੇ ਭੇਟੀਆਂ ਤੋਂ ਮੋੜ ਲਈ ਮਾਲ ਵਾਲੀ ਸੜਕ ਨੂੰ। ਉੱਥੇ ਕੀਮਾਂ ਦੇ ਜਿੱਥੇ ਘਰ, ਉੱਥੇ ਜਾ ਕੇ ਫਿਰ ਇਹਨੂੰ ਬਰਾਬਰ ਤੇ ਗੱਡੀ ਕਰਕੇ ਇਹ ਡੱਕ ਲਾ ਦੇ, ਡੱਕੀ ਨਹੀਂ, ਫਿਰ ਗੱਡੀ ਮਾਰ ਕੇ ਝੋਨੇ ਸੜ ਕੇ ਫਿਰ ਇਹਨੂੰ ਫੜਿਆ।
ਅੱਛਾ, ਇਹ ਕਿਹਦੇ ਗਾਲਾਂ ਵੀ ਕੋਈ ਕੱਢਦਾ ਰਿਹਾ?
ਗੱਲ ਨਾਲ ਇੱਥੇ ਕਾ ਉਹ ਸਾਨੂੰ ਨਹੀਂ ਪਤਾ, ਉਹਦੇ ਜਦੋਂ ਬਟਵਾ ਹੈ ਉਹਨਾਂ ਨੂੰ ਕੱਢਦਾ ਰਿਹਾ ਨਾ, ਸਾਡੇ ਨਾਲ ਤਾਂ ਗੱਲ ਕੀ ਕਰਨੀ ਸੀ, ਉੱਥੇ ਗੱਲ ਕਰਦਾ ਰਿਹਾ। ਹਾਂ।
ਕੀ ਨਾਮ ਕੀ ਆਪਣਾ?
ਸਵਰਨ ਸਿੰਘ।
ਭੈਣੇ, ਕੀ ਘਟਨਾ ਵਾਪਰੀ? ਤੁਸੀਂ ਨਾਲ ਜਾ ਰਹੇ ਸੀ?
ਹਾਂਜੀ ਹਾਂਜੀ, ਅਸੀਂ ਜਾ ਰਹੇ ਸੀ ਵਹੀਕਲ ਤੇ ਤੇ ਇਹ ਰਾਸਤੇ ਵਿੱਚ ਆ ਰਿਹਾ ਸੀ। ਇਹਨੇ ਮੋਟਰਸਾਈਕਲ ਤੋਂ ਸਾਡੇ ਬਟੂਆ ਖੋ ਕੇ ਤੇ ਇਹਨੇ ਝੋਕਾ ਮਾਰ ਕੇ, ਗਾਲਾਂ ਦੇ ਕੇ ਸਾਨੂੰ ਮੋਟਰਸਾਈਕਲ ਭਜਾ ਕੇ ਤੇ ਭੱਜ ਗਿਆ ਸੀ।
ਅੱਛਾ, ਉਲਟ ਕੇ ਭੈਣ ਗਾਲਾਂ ਵੀ ਕੱਢਦਾ ਰਿਹਾ ਨਾਲੇ?
ਹਾਂਜੀ ਹਾਂਜੀ, ਗਾਲਾਂ ਗੰਦੀਆਂ ਦਿੰਦਾ ਗਿਆ।
ਤੇ ਇਹਨੇ ਇਹ ਆਪਣਾ ਕੰਧ ਨਾਲ ਕੋਈ ਚੀਜ਼ ਮਾਰੀ ਇਹ ਤੇ ਜਾਂ ਵੈਸੇ ਫੜੋ?
ਵੈਸੇ ਹੀ ਖਿੱਚ ਕੇ ਭੱਜ ਗਿਆ ਝੋਕਾ ਮਾਰ ਕੇ।
ਅੱਛਾ, ਤੇ ਤੁਸੀਂ ਬਚ ਗਏ ਸਭ ਸੁੱਟ ਤੋਂ ਜੋ?
ਹਾਂਜੀ ਹਾਂਜੀ, ਅਸੀਂ ਸੱਟ ਲੱਗਣ ਤੋਂ ਬਚ ਗਏ।
ਤੇ ਇਹ ਕਿੱਥੇ ਕਰਕੇ ਹੋਇਆ ਭੈਣ?
ਆ ਵੀਰ ਜੀ, ਵਾਕਾ ਮੋੜ ਦੇ ਡਿਸਪੈਂਸਰੀ ਕੋਲੇ।
ਤੇ ਤੁਸੀਂ ਕਿੱਥੇ ਜਾ ਕਿੱਥੇ ਰਹੇ ਸੀ?
ਅਸੀਂ ਫਿਰੋਜ਼ਪੁਰ ਦਵਾਈ ਲੈਣ ਜਾ ਰਹੇ ਸੀ। ਮੈਂ ਠੀਕ ਨਹੀਂ। ਰਾਣੀ।
ਸੇਵਕ ਵੀਰ, ਇਹ ਜਿਹੜੀ ਘਟਨਾ ਵਾਪਰੀ, ਕਿਵੇਂ ਤੁਸੀਂ ਇਹਨੂੰ ਚੋਰ ਨੂੰ ਫੜਿਆ ਹੈ? ਕੀ ਕੁਝ ਬਰਾਮਦ ਹੋਇਆ ਕੁਝ?
ਬਾਈ ਜੀ, ਅਸੀਂ ਨਾ ਦੁਕਾਨਾਂ ਤੇ ਖੜੇ ਹੋਏ ਸੀ ਤੇ ਬਾਈ ਜਿੰਦਾ ਦਾ ਬਟੂਆ ਖੋਇਆ ਹੈ। ਇਹ ਰੌਲਾ ਪਾਉਂਦਾ ਤੁਰਿਆ ਜਾਂਦਾ ਪਿਆ, ਮੇਰਾ ਬਟੂਆ ਲੈ ਗਿਆ, ਮੇਰਾ ਬਟੂਆ ਲੈ ਗਿਆ। ਉਹਨੇ ਚਿਰ ਚ ਅ, ਬਾਈ ਅ, ਗੱਡੀ ਲੈ ਕੇ ਮੈਂ ਗੱਡੀ ਨਾਲ ਮਗਰ ਲਾਤੀ ਤੇ ਅਸੀਂ ਉਹਨੇ ਚਿਰ ਚ ਅਸੀਂ ਮਗਰ ਗਏ, ਜਾਂਦਿਆਂ ਨੂੰ ਇਹਨਾਂ ਨੂੰ ਫੜ ਲਿਆਇਆ ਸੀ ਤੇ ਬਟੂਆ ਵੀ ਬਰਾਮਦ ਹੋ ਗਿਆ ਤੇ ਆਪਦੀ ਨੇ ਮੰਨਿਆ ਕਿ ਮੈਂ ਨਸ਼ਾ ਕਰਦਾ ਤੇ ਮੈਂ ਨਸ਼ੇ ਕਰਕੇ ਖੋਇਆ ਸਾਰਾ ਕੁਝ।
ਪਛਾਣ ਹੋਈ ਹੈ ਕਿੱਥੋਂ ਦਾ ਹੈ?
ਹਾਂਜੀ, ਦਾਦਾ ਪਰ ਟੱਲੀ ਦਾ ਹੈ। ਕਦੀ ਪਹਿਲਾਂ ਝੂਠ ਮਾਰਿਆ, ਫਿਰ ਟੱਲੀ ਦਾ ਪਤਾ ਲੱਗਦਾ। ਇਹ ਕਹਿੰਦਾ ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਆ। ਤੇ ਜਿਹੜਾ ਮੋਟਰਸਾਈਕਲ ਹੈ, ਮੋਟਰਸਾਈਕਲ ਦੇ ਨਾ ਕੋਈ ਨੰਬਰ ਪਲੇਟ ਹੈ, ਮੋਡੀਫਾਈ ਕੀਤੇ ਹੋਏ ਮੋਟਰਸਾਈਕਲ ਵੀ ਚੋਰੀ ਦੇ ਲੱਗਦੇ ਆ। ਜਿੰਨੀਆਂ ਵਾਰਦਾਤਾਂ ਇੱਥੇ ਹੁੰਦੀਆਂ, ਇੱਥੋਂ ਕੋਈ ਸੜਕ ਤੇ ਰਾਤ ਨੂੰ ਜਾਂ ਅ, ਦਿਨੇ ਇਕੱਲਾ ਜਾਣ ਵਾਲਾ ਬੰਦਾ ਸੇਫ ਹੀ ਨਹੀਂਗਾ। ਇੱਕ ਸੜਕ ਅੱਗੇ ਉਵੇਂ ਦੀ ਹੈ ਕਿ ਮੋਟਰਸਾਈਕਲ ਨਾ ਬੰਦਾ ਸੰਭਲਣਾ, ਹੌਲੀ ਹੌਲੀ ਚਲਾਉਂਦਾ, ਇਹਨਾਂ ਨੂੰ ਮੋਟਰ ਸੜਕ ਤੋਂ ਨਹੀਂ ਡਰ ਲੱਗਦਾ ਹੈਗਾ।
ਵੀਰ ਜੀ, ਕੀ ਨਾਮ ਤੁਹਾਡਾ ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਜੀ ਹਰਵੀਰ ਸਿੰਘ ਆ। ਅਸੀਂ ਸਾਡਾ ਪਿੰਡ ਮੁੱਠੇ ਵਾਲਾ ਕਾਬਲ ਵਾਲਾ ਹੈ। ਸਾਡਾ ਬੰਦਾ ਜਾ ਰਿਹਾ ਸੀ ਫਿਰੋਜ਼ਪੁਰ ਨੂੰ ਅੱਜ ਤੋਂ ਚਾਰ ਦਿਨ ਪਹਿਲੋਂ। ਇਹਨਾਂ ਨੇ ਅਹ, ਘੇਰ ਕੇ ਤੇ ਐਕਟਿਵਾ ਖੋਹ ਲਈ ਆ ਤੇ ਭੱਜ ਕੇ ਬਚਿਆ ਇਹਨਾਂ ਤੋਂ, ਇਹਦਾ ਨਾ ਮਾਰ ਦੇਣਾ ਹੁਣ। ਤੇ ਮੁੜ ਕੇ ਐਕਟਿਵਾ ਲੈ ਕੇ ਚਲੇ ਗਏ, ਭੱਜ ਗਏ ਨੇ। ਤੇ ਉਹ ਵਿਚਾਰਾ ਉਹਨੇ ਮੁੜ ਕੇ ਆਣ ਕੇ ਪੁਲਿਸ ਨੂੰ ਫੋਨ ਕਰਕੇ ਫਿਰ ਜਾ ਕੇ ਫਿਰੋਜ਼ਪੁਰ ਗਿਆ ਉਹ।
ਇਹ ਐਕਟਿਵਾ ਕਿੱਥੋਂ ਹੋਈ?
ਇਹਨਾਂ ਖੋਈ ਹੈ ਜੀ ਇੱਥੋਂ ਆ ਇੱਥੋਂ ਅੱਗੇ ਖੋ- ਖੋਈ ਜਾ ਤੋਂ ਬਾਕਾ ਮੋੜ ਤੋਂ ਅੱਗੇ ਜਾ ਕੇ।
ਇਸੇ ਜਗ੍ਹਾ ਤੇ?
ਆ ਹਾਂਜੀ, ਇਸੇ ਰੋਡ ਤੇ।
ਇਹ ਇਹ ਪਛਾਣ ਹੈਗੀ ਹੈ ਬਈ?
ਹਾਂਜੀ, ਪਛਾਣ ਇਹਨਾਂ ਦੀ ਆ ਜੀ, ਇਹਨੇ ਆਪੇ ਦੱਸਣਗੇ ਜਦੋਂ ਇਹਨਾਂ ਨੂੰ ਜੋ ਕਟ- ਕਟਹਿ- ਕਟਹਿਰਾ ਫਿਰਿਆ। ਇਹ ਰੋਡ ਤੇ ਇਹੋ ਕੰਮ ਕਰਦੇ ਨੇ, ਹੋਰ ਕੋਈ ਦੂਜਾ ਥੋੜਾ ਆ ਗਿਆ ਯਾਰ। ਹਾਂਜੀ, ਮੇਰਾ ਨਾਮ ਹਰਵੀਰ ਸਿੰਘ ਆ ਜੀ।
ਵੀਰ ਜੀ, ਇਹ ਕੀ ਘਟਨਾ ਵਾਪਰੀ ਹੈ?
ਘਟਨਾ ਇਹ ਵਾਪਰੀ, ਇੱਕ ਇੱਥੇ ਵਿਅਕਤੀ ਜਾਂਦਾ ਪਿਆ ਸੀਗਾ, ਇਹ ਉਹਦੇ ਬਟੂਆ ਖੋਹ ਕਰਨ ਲੱਗਾ ਸੀਗਾ, ਪਬਲਿਕ ਇਸ ਨੂੰ ਫੜ ਲਿਆ। ਹੁਣ ਅਸੀਂ ਆਏ ਮੌਕੇ ਤੇ, ਇਹਨੂੰ ਲੈ ਕੇ ਚੱਲੇ ਆ ਥਾਣੇ, ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਹਦੇ ਕੋਲ ਇੱਕ ਮੋਟਰਸਾਈਕਲ ਸੀਗਾ, ਮੋਟਰਸਾਈਕਲ ਬਰਾਮਦ ਕਰ ਲਿਆ ਤੇ ਚੈੱਕ ਕਰਦੇ ਹਾਂ ਮੋਟਰਸਾਈਕਲ ਕਿਸ ਦੇ ਨਾਮ ਤੇ।
ਕੀ ਨਾਮ ਕੀ ਤੁਹਾਡਾ?
ਮੈਂ ਹੈਡ ਕਾਂਸਟੇਬਲ ਪ੍ਰਗਟ ਸਿੰਘ, ਮੁੱਖ ਮੁੰਸ਼ੀ ਥਾਣਾ ਆਰਕੇ।